ਮਾਂ ਕਿਤੇ ਨਾ ਕਿਤੇ ਬਹੁਤ ਦੁਖੀ ਆ। ਕਹਿੰਦੇ ਜੇ ਰੋਗ ਲੱਗ ਗਿਆ, ਸਾਰੇ ਘਰ ਨੂੰ ਖਾ ਗਿਆ ਰੋਗ, ਬਿੱਲ ਨਹੀਂ ਭਰਿਆ ਗਿਆ, 63,000 ਰੁਪਇਆ ਬਿੱਲ ਜੁੜ ਗਿਆ। ਰਹਿੰਦੀ ਖੁੰਦੀ ਜਿਹੜੀ ਇੱਕ ਛੱਤ ਸੀ ਉਹ ਡਿੱਗ ਗਈ ਤੇ ਜਗ੍ਹਾ ਵੀ ਸਿਰਫ ਇੰਨੀ ਆ ਜਿੰਨੀ ਕੁ ਅਸੀਂ ਖੜੇ ਆ। ਕਿ ਅੱਜ ਦੀ ਸਰਕਾਰ, ਪੰਜਾਬ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਗਰੀਬ ਘਰਾਂ ਦੇ ਜਿਹੜੇ ਬਿੱਲ ਹੈਗੇ ਆ ਉਹ ਮਾਫ ਕਰਾਂਗੇ, ਪਰ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੰਤਾ ਦੀ ਗਰੀਬੀ ਤੇ ਰੋਗ ਵੀ ਏਡੇ ਏਡੇ ਲੱਗੇ, ਤੇ ਜੇ ਬਿੱਲ ਦੀ ਗੱਲ ਕਰੀਏ ਤਾਂ ਇਹਨਾਂ ਨੂੰ 63,000 ਰੁਪਈਆ ਬਿੱਲ ਆਇਆ।
ਮੇਰੇ ਜੀ ਸੁਰਾਖ ਹੈ ਦਿਲ ਦੇ ਵਿੱਚ ਤੇ ਬਹੁਤ ਟਾਈਮ ਤੋਂ ਹੋ ਰਿਹਾ ਹੈਗਾ, ਘੱਟੋ ਘੱਟ ਵੀ ਮੇਰੇ ਬੱਚਿਆਂ ਨੇ ਅੱਜ ਨੂੰ ਵਧੀਆ ਘਰ-ਬਾਰ ਪਾਇਆ ਹੁੰਦਾ ਤੇ ਪਰ ਮੇਰੇ ਬਹੁਤ ਪੈਸਾ ਲਾਇਆ।
ਜੀ। ਤਾਂ ਪਿੱਛੇ ਜੇ ਬਰਸਾਤ ਦੇ ਕਾਰਨ ਇਹਨਾਂ ਦੇ ਕੋਲੇ ਇੱਕ ਹੀ ਕਮਰਾ ਸੀਗਾ, ਉਹ ਵੀ ਡਿੱਗ ਗਿਆ। ਤੁਹਾਨੂੰ ਸਿਰਫ ਇੰਨਾ ਹੀ ਕਮਰਾ ਆਉਂਦਾ?
ਇੰਨਾ ਹੀ ਸੀਗਾ ਜੀ ਆਹ।
ਇਹ ਕਿਵੇਂ ਡਿੱਗ ਗਿਆ?
ਇਹ ਜੀ ਇੱਥੇ ਬਹੁਤ ਜ਼ਿਆਦਾ ਬਰਦਾਸ਼ਤ ਆਈ ਸੀ, ਇੱਧਰ ਕੀ ਨਾਲ ਲੈਂਦੇ ਆ, ਪਾਣੀ ਖੜ ਗਿਆ ਸੀ ਆ ਕੇ ਜੀ ਬਹੁਤ ਜ਼ਿਆਦਾ, ਤਾਂ ਝੋਨਾ ਡੁੱਬ ਗਿਆ ਸੀਗਾ ਤੇ ਉਹਦੇ ਕਾਰਨ ਇਹ ਕਮਰਾ ਡਿੱਗ ਪਿਆ। ਸਾਰਿਆਂ ਨੂੰ ਇਹੀ ਬੇਨਤੀ ਕਰਦੀ ਵੀ ਮੈਨੂੰ ਥੋੜੀ ਥੋੜੀ ਮਦਦ ਕਰੋ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ Awaaz Punjab Di channel ਦੇ ਨਾਲ। ਇਸ ਵਕਤ ਅਸੀਂ ਬਰਗਾੜੀ ਪਿੰਡ ਦੇ ਉਸ ਗਰੀਬ ਪਰਿਵਾਰ ਦੇ ਘਰੇ ਖੜੇ ਹਾਂ ਜਿੱਥੇ ਗਰੀਬੀ ਵੀ ਅੰਤਾ ਦੀ ਤੇ ਰੋਗ ਦੀ ਗੱਲ ਕਰੀਏ ਤਾਂ ਰੋਗ ਵੀ ਇੰਨਾ ਕੁ ਜ਼ਿਆਦਾ ਵੱਡਾ ਲੱਗਿਆ ਕਿ ਖਰਚਾ ਬਹੁਤ ਜ਼ਿਆਦਾ ਏ ਤੇ ਪਰਿਵਾਰ ਜਿਹੜਾ ਹੈਗਾ ਬਹੁਤ ਜ਼ਿਆਦਾ ਗਰੀਬ ਹੈ। ਪਰਿਵਾਰ ਦੇ ਵਿੱਚ ਜੇ ਗੱਲ ਕਰੀਏ ਤਾਂ ਇਸ ਵਕਤ ਸਾਡੇ ਨਾਲ ਬਜ਼ੁਰਗ ਜੋੜਾ ਖੜਾ ਏ, ਦੋਨੇ ਹੀ ਜੇ ਕਹੀਏ ਤਾਂ ਬਜ਼ੁਰਗ ਵੀ ਨੇ ਤੇ ਆਂਟੀ ਦੀਆਂ ਰਿਪੋਰਟਾਂ ਜਿਹੜੀਆਂ ਹੈਗੀਆਂ ਸਾਡੇ ਹੱਥ ਦੇ ਵਿੱਚ ਹੈ। ਇਹਨਾਂ ਦੇ ਦਿਲ ਦੇ ਵਿੱਚ ਛੇਕ ਹੈ, ਪਰ ਗਰੀਬ ਮਾਰ ਬਹੁਤ ਜ਼ਿਆਦਾ ਹੈਗੀ ਆ। ਤਾਂ ਪਿੱਛੇ ਜੇ ਬਰਸਾਤ ਦੇ ਕਾਰਨ ਇਹਨਾਂ ਦੇ ਕੋਲੇ ਇੱਕ ਹੀ ਕਮਰਾ ਸੀਗਾ, ਉਹ ਵੀ ਡਿੱਗ ਗਿਆ। ਪਹਿਲਾਂ ਤੁਹਾਨੂੰ ਅਸੀਂ ਕਮਰੇ ਦੇ ਹਾਲਾਤ ਦਿਖਾਉਣੇ ਆ ਕਿ ਇੱਕ ਹੀ ਕਮਰਾ ਸੀ, ਕੋਈ ਕਮਰਾ ਬਾਹਲਾ ਵੱਡਾ ਨਹੀਂ ਸੀਗਾ। ਤਾਂ ਜਿਹੜਾ ਹੈਗਾ ਏ ਇਹਦੀ ਛੱਤ ਡਿੱਗ ਗਈ, ਜਿਸ ਦੇ ਕਰਕੇ ਜਿਹੜਾ ਹੈਗਾ ਏ ਹੁਣ ਇਹਨਾਂ ਦੇ ਸਿਰ ਤੇ ਛੱਤ ਵੀ ਨਹੀਂ ਰਹਿ ਗਈ। ਫਿਲਹਾਲ ਜੇ ਗੱਲ ਕਰੀਏ ਤਾਂ ਇੱਕ ਛੋਟੀ ਜਿਹੀ ਝੌਂਪੜੀ ਦਾ ਜਿਵੇਂ ਕਹਦੇ ਆ ਸਹਾਰਾ ਲੈ ਕੇ ਹੁਣ ਇਸ ਵਕਤ ਬੈਠੇ ਹੋਏ ਨੇ। ਤਿੰਨ ਬੇਟੇ ਨੇ ਇਹਨਾਂ ਦੇ, ਪਰ ਉਹ ਅਲੱਗ ਨੇ। ਇਹ ਮਾਤਾ ਤੇ ਅੰਕਲ ਇਹ ਦੋਨੇ ਇਕੱਠੇ ਰਹਿੰਦੇ ਨੇ। ਗੱਲਬਾਤ ਕਰਦੇ ਆ ਵੀ ਆਂਟੀ ਨੂੰ ਜਿਹੜਾ ਹੈਗਾ ਏ ਕਿਵੇਂ ਬਿਮਾਰੀ ਲੱਗਦੀ ਹੈ, ਕਿੰਨਾ ਟਾਈਮ ਹੋ ਗਿਆ ਬਿਮਾਰੀ ਲੱਗੀ ਨੂੰ। ਇੱਕ ਗੱਲ ਹੋਰ ਹੈ ਜੀ, ਸਭ ਤੋਂ ਵੱਡੀ ਗੱਲ ਇੱਕ ਹੋਰ ਸਾਹਮਣੇ ਨਿਕਲ ਕੇ ਆਈ ਆ ਕਿ ਅੱਜ ਦੀ ਸਰਕਾਰ, ਪੰਜਾਬ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਗਰੀਬ ਘਰਾਂ ਦੇ ਜਿਹੜੇ ਬਿੱਲ ਹੈਗੇ ਆ ਉਹ ਮਾਫ ਕਰਾਂਗੇ, ਪਰ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅੰਤਾ ਦੀ ਗਰੀਬੀ ਤੇ ਰੋਗ ਵੀ ਏਡੇ ਏਡੇ ਲੱਗੇ, ਤੇ ਜੇ ਬਿੱਲ ਦੀ ਗੱਲ ਕਰੀਏ ਤਾਂ ਇਹਨਾਂ ਨੂੰ 63,000 ਰੁਪਈਆ ਬਿੱਲ ਆਇਆ। 63,000 ਜਿਹੜਾ ਬਿੱਲ ਆਇਆ ਏ ਉਹ ਤੁਹਾਨੂੰ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਵੀ ਸਾਂਝੀਆਂ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ।
ਇਹ ਹੈਗਾ ਇਹ Punjab State Power Corporation Limited ਵੱਲੋਂ ਜਿਹੜਾ ਹੈਗਾ ਇਹ, ਮੈਂ ਕੈਮਰਾਮੈਨ ਨੂੰ ਕਹੂੰਗੀ ਤਸਵੀਰਾਂ ਸਾਂਝੀਆਂ ਕਰਦੇ ਨੇ ਇਹਨਾਂ ਨੂੰ ਕਿ ਇਹਨਾਂ ਦਾ ਜਿਹੜਾ ਬਿੱਲ ਹੈਗਾ 63,380 ਰੁਪਏ ਆਇਆ। ਬਿਮਾਰੀ ਜਿਹੜੀ ਲੱਗੀ ਹੋਈ ਹੈ ਆਂਟੀ ਨੂੰ, ਅੰਕਲ ਜਿਹੜੇ ਹੈਗੇ ਆ ਕੰਮ ਨਹੀਂ ਕਰ ਸਕਦੇ, ਦੋਨੇ ਜੀ ਹੈਗੇ ਆ, ਦੋਨੇ ਹੀ ਬਿਮਾਰ ਪਏ ਆ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰਪਾਲ ਕੌਰ।
ਵੀਰਪਾਲ, ਤੁਹਾਨੂੰ ਜਿਹੜਾ ਮਤਲਬ ਕਿ ਰਿਪੋਰਟਾਂ ਮੇਰੇ ਹੱਥ ਦੇ ਵਿੱਚ ਹੈ, ਕੀ ਬਿਮਾਰੀ ਹੈਗੀ ਤੁਹਾਨੂੰ, ਕੀ ਰੋਗ ਲੱਗਿਆ?
ਮੇਰੇ ਜੀ ਸੁਰਾਖ ਹੈ ਦਿਲ ਦੇ ਵਿੱਚ।
ਜੀ।
ਤੇ ਬਹੁਤ ਟਾਈਮ ਤੋਂ ਹੋ ਰਿਹਾ ਹੈਗਾ, ਘੱਟੋ ਘੱਟ ਵੀ ਮੇਰੇ ਬੱਚਿਆਂ ਨੇ ਅੱਜ ਨੂੰ ਵਧੀਆ ਘਰ-ਬਾਰ ਪਾਇਆ ਹੁੰਦਾ ਤੇ ਪਰ ਮੇਰੇ ਬਹੁਤ ਪੈਸਾ ਲਾਇਆ।
ਕੋਈ ਨਾ, ਤੁਸੀਂ ਰੋਵੋ ਨਾ, ਚੁੱਪ ਕਰੋ। ਹਾਂਜੀ, ਕਿੰਨਾ ਟਾਈਮ ਹੋ ਗਿਆ?
18-19 ਸਾਲ ਹੋ ਗਏ।
18-19 ਸਾਲ ਹੋ ਗਏ। ਤੇ ਦਵਾਈ ਕਿੱਥੋਂ ਚੱਲਦੀ ਹੈ ਤੁਹਾਡੀ?
ਦਵਾਈ ਪਹਿਲਾਂ ਚੱਲਦੀ ਸੀਗੀ ਤੋਂ ਹਸਪਤਾਲ ਚੋਂ, ਫਰੀਦਕੋਟ ਤੋਂ। ਫਿਰ ਉਹਨਾਂ ਨੇ ਰੈਫਰ ਕਰਤਾ ਚੰਡੀਗੜ੍ਹ ਨੂੰ।
ਅੱਛਾ ਜੀ।
ਚੰਡੀਗੜ੍ਹ 16 17, 8-9 ਲੱਖ ਦੀ ਚੰਡੀਗੜ੍ਹ ਤੋਂ ਦਵਾਈ ਖਾਧੀ 8 ਸਾਲ।
7-8 ਸਾਲ
ਤੇ 8 ਸਾਲ ਇੱਥੋਂ, ਹੁਣ ਇੱਥੋਂ ਖਾਧੀ ਹੈ। ਬਹੁਤ ਟਾਈਮ ਹੋ ਗਿਆ ਜੀ। ਤੇ ਪਹਿਲਾਂ ਆਦੇਸ਼ ਮੈਡੀਕਲ ਦੇ ਵਿੱਚ ਖਾਂਦੇ ਰਹੇ, ਫਿਰ ਏਜਮ ਹਸਪਤਾਲ ਦੇ ਵਿੱਚ।
3 ਸਾਲ ਉੱਥੋਂ ਹੋ ਗਏ ਜੀ।
ਤੇ
ਮਤਲਬ ਕਿਤੋਂ ਫਰਕ ਨਹੀਂ ਪਿਆ?
ਨਹੀਂ ਜੀ।
ਡਾਕਟਰ ਕੀ ਕਹਿੰਦੇ ਆ ਹੁਣ?
ਡਾਕਟਰ ਉਦੋਂ ਪੈਸਾ ਬਹੁਤ ਮੰਗਦੇ ਸੀਗੇ ਜੀ। ਤੇ ਹੁਣ ਵੀ ਬਹੁਤ ਮੰਗਿਆ ਉਹਨਾਂ ਨੇ। ਪਰ ਹੁਣ ਉੱਤੇ ਲਾਉਣ ਨੂੰ ਵੀ ਹੈ ਨਹੀਂ ਗਾ। ਚਲੋ ਵੀ ਸਹਾਇਤਾ ਵੀ ਕਰ ਦੇਣਗੇ, ਪਰ ਉੱਤੇ ਲਾਉਣ ਨੂੰ ਵੀ ਹੈ ਨਹੀਂ ਗੇ ਜੀ। ਪਰ ਸਹਾਇਤਾ ਸਰਕਾਰ ਨੇ ਕਰਨੀ ਹੈ ਜਾਂ।
ਕੀ ਕੰਮ ਕਰਦੇ ਸੀ ਤੁਸੀਂ ਆਂਟੀ ਪਹਿਲਾਂ, ਕੀ ਕੰਮ ਕਰਦੇ? ਚਲੋ ਹੁਣ ਤਾਂ ਬਿਮਾਰ
ਕੋਈ ਕੰਮ ਨਹੀਂ ਜੀ, ਨਰੇਗਾ ਤੇ ਜਾਂਦੀ ਸੀ ਬਸ।
ਅੱਛਾ, ਤੇ ਫਿਰ ਜਿਹੜਾ, ਹਾਂ।
ਮਾੜਾ ਮੋਟੀ ਜਾਂਦੀ ਸੀ ਮੈਂ ਨਰੇਗਾ ਤੇ।
ਫਿਰ ਮਾਂ, ਜਿਹੜਾ ਇੰਨਾ ਪੈਸਾ ਲੱਗਿਆ ਬਿਮਾਰੀ ਤੇ, ਇੰਨੇ ਸਾਲ ਹੋ ਗਏ ਇਸ ਬਿਮਾਰੀ ਨਾਲ ਝੂੰਝਦੀ ਨੂੰ, ਫਿਰ ਉਹ ਕਿੱਥੋਂ ਤੁਸੀਂ ਅਰੇਂਜਮੈਂਟ ਕੀਤਾ ਇੰਨੇ ਪੈਸੇ
ਉਹ ਜੀ ਮੇਰੇ ਬੱਚੇ ਕੁਆਰੇ ਹੁੰਦੇ ਸੀਗੇ ਜੀ। ਮੇਰੇ ਬੱਚੇ ਕੁਆਰੇ ਹੁੰਦੇ ਸੀਗੇ। ਉਦੋਂ ਉਹਨਾਂ ਨੇ ਮੇਰੀ ਮਦਦ ਬਹੁਤ ਕੀਤੀ।
ਦਿਹਾੜੀਆਂ ਕਰ ਕਰਕੇ ਕੰਮ।
ਦਿਹਾੜੀ ਰੰਗ ਦਾ ਕੰਮ ਕਰ ਕਰਕੇ ਕਿਤੇ ਉਹ ਉੱਥੇ ਜਾਂਦੇ ਸੀਗੇ ਕੋਟਕਪੂਰੇ ਬੋਰੀਆਂ ਚੱਕਣ, ਕਿਤੇ ਕਿਵੇਂ, ਕਿਤੇ ਕਿਵੇਂ। ਉਹਨਾਂ ਨੇ
ਹੂੰ।
ਉਗਰਾਹੀ ਕਰਕੇ ਦੋ ਤਿੰਨ ਵਾਰੀ ਮੇਰੇ ਤੇ ਲਾਇਆ।
ਅੱਛਾ, ਪਿੰਡ ਚੋਂ ਵੀ ਉਗਰਾਹੀ ਕੀਤੀ?
ਹਾਂਜੀ, ਦੋ ਵਾਰ ਉਗਰਾਹੀ ਕੀਤੀ ਹੈ ਜੀ ਪਿੰਡ ਤੋਂ। ਹਾਂ।
ਪਰ ਰੋਗ ਨੂੰ ਹਲੇ ਨਹੀਂ ਆਰਾਮ ਆਇਆ?
ਨਹੀਂ ਜੀ।
ਤੇ ਫਿਰ ਰੋਗ ਵੀ ਵਿੱਚੇ ਹੀ ਫਿਰਦਾ ਤੇ ਕਹਿੰਦੇ ਇੱਕ ਹੀ ਛੱਤ ਸੀ, ਉਹ ਵੀ ਡਿੱਗ ਗਈ।
ਮੇਰੇ ਕੋਲ ਜਗ੍ਹਾ ਵੀ ਹੈ ਨਹੀਂ ਜੀ।
ਅੱਛਾ।
ਜਗ੍ਹਾ ਵੀ ਹੈ ਨਹੀਂ।
ਕਿੰਨਾ ਜਗ੍ਹਾ 'ਚ ਰਹਿੰਦੇ ਹੋ ਤੁਸੀਂ?
ਅਸੀਂ 5 ਮਰਲੇ 'ਚ ਤਿੰਨ ਚਾਰ ਘਰ ਆ।
ਪੁੱਤ ਤਿੰਨ, ਇੰਨਾ ਚਾਰਾ ਮਤਲਬ ਕਿ ਵੰਡੇ ਹੋਏ ਅਲੱਗ-ਅਲੱਗ?
ਹਾਂ, ਦੋ ਦੋ
ਤੁਹਾਨੂੰ ਸਿਰਫ ਇੰਨਾ ਹੀ ਕਮਰਾ ਆਉਂਦਾ?
ਇੰਨਾ ਹੀ ਸੀਗਾ ਜੀ।
ਇਹ ਕਿਵੇਂ ਡਿੱਗ ਗਿਆ?
ਇਹ ਜੀ ਇੱਥੇ ਬਹੁਤ ਜ਼ਿਆਦਾ ਬਰਦਾਸ਼ਤ ਆਈ ਸੀ। ਇੱਧਰ ਕੀ ਨਾਂ ਲੈਂਦੇ ਆ, ਪਾਣੀ ਖੜ ਗਿਆ ਸੀ ਆ ਕੇ ਜੀ, ਬਹੁਤ ਜ਼ਿਆਦਾ, ਤਾਂ ਝੋਨਾ ਡੁੱਬ ਗਿਆ ਸੀਗਾ। ਤੇ ਉਹਦੇ ਕਾਰਨ ਇਹ ਕਮਰਾ ਡਿੱਗ ਪਿਆ।
ਇੱਕ ਛੱਤ ਡਿੱਗ ਗਈ, ਇੱਕ ਤੁਸੀਂ ਕਹਿੰਦੇ ਆ ਪੈਸਾ ਵੀ ਬਹੁਤ ਲਾਇਆ, ਨਹੀਂ ਅੱਜ ਨੂੰ ਪੁੱਤਾਂ ਨੇ ਉਹਦੇ ਕਹਿਣ ਨੂੰ ਕੋਠੀਆਂ ਖੜੀਆਂ ਕੀਤੀਆਂ ਹੋਣੀਆਂ ਸੀ ਤੇ ਆਰਾਮ ਵੀ ਨਹੀਂ ਆਇਆ, ਉੱਤੋਂ ਬਿੱਲ ਆ ਗਿਆ। ਕਹਿੰਦੇ ਸਰਕਾਰ ਨੇ ਤਾਂ ਮਜ਼ਦੂਰਾਂ ਨੂੰ ਫ੍ਰੀ ਵਾਲੇ ਜਿਹੜੇ ਹੈਗੇ ਆ ਗਰੀਬ ਘਰਾਂ ਦੇ ਵਿੱਚ ਮੀਟਰ ਲੱਗੇ ਹੋਏ ਆ, ਤੇ ਫਿਰ ਬਿੱਲ ਕਿਵੇਂ ਆ ਗਿਆ ਵਾ?
ਇਹ ਬਿੱਲ ਜੀ ਮੈਥੋਂ ਭਰਿਆ ਨਹੀਂ ਗਿਆ।
ਅੱਛਾ।
ਬਿੱਲ ਭਰਿਆ ਨਹੀਂ ਗਿਆ ਗਾ, ਕੁਛ ਥੋੜਾ ਜਿਹਾ ਹੇਰਾ ਫੇਰੀ ਹੋ ਗਈ ਬਿੱਲ ਦੇ ਵਿੱਚ। ਅਸੀਂ ਬਹੁਤ ਵਾਰੀ ਉਹਨਾਂ ਨੂੰ ਆਖਿਆ ਵੀ ਸਾਡਾ ਮੀਟਰ ਨੇੜੇ ਕਰ ਦਿਓ, ਉਹਨਾਂ ਨੇ ਨਹੀਂ ਕੀਤਾ ਜੀ। ਫਿਰ ਬਹੁਤ 3 ਸਾਲ ਜਾਂਦੇ ਰਹੇ ਅਸੀਂ ਵੀ ਮੀਟਰ ਸਾਡਾ ਨੇੜੇ ਕਰੋ। ਜਦੋਂ ਨੇੜੇ ਕਰਨ ਤੇ ਆਏ ਤੇ ਉਦੋਂ ਨੂੰ ਕੋਈ ਤਾਰ ਨਿਕਲੀ ਵਿੱਚੋਂ ਹੋਰ ਘਰ ਦੀ, ਤੇ ਐਂ ਕਰਕੇ ਸਾਨੂੰ ਬਈ ਮੀਟਰ ਬਿੱਲ ਬਹੁਤ ਆਇਆ। ਹੁਣ ਮੈਥੋਂ ਭਰਿਆ ਨਹੀਂ ਜਾਂਦਾ ਜੀ।
ਰੋਗ ਸਾਰੇ ਘਰ ਨੂੰ ਖਾ ਗਿਆ।
ਹਾਂਜੀ।
ਐਵੇਂ ਹੀ ਹੈ ਨਾ, ਸਾਰਾ ਕਮਾਈ
ਰੋਗ ਹੀ ਖਾ ਗਿਆ ਜੀ। ਹਾਂ।
ਮਾਂ ਕਿਤੇ ਨਾ ਕਿਤੇ ਬਹੁਤ ਦੁਖੀ ਆ। ਕਹਿੰਦੇ ਜੇ ਰੋਗ ਲੱਗ ਗਿਆ, ਸਾਰੇ ਘਰ ਨੂੰ ਖਾ ਗਿਆ ਰੋਗ, ਬਿੱਲ ਨਹੀਂ ਭਰਿਆ ਗਿਆ, 63,000 ਰੁਪਇਆ ਬਿੱਲ ਜੁੜ ਗਿਆ, ਰਹਿੰਦੀ ਖੁੰਦੀ ਜਿਹੜੀ ਇੱਕ ਛੱਤ ਸੀ ਉਹ ਡਿੱਗ ਗਈ, ਤੇ ਜਗ੍ਹਾ ਵੀ ਸਿਰਫ ਇੰਨੀ ਆ ਜਿੰਨੀ ਕੁ ਅਸੀਂ ਖੜੇ ਆ, ਕਿਉਂਕਿ ਮਾਂ ਦੇ ਪੁੱਤ ਹੈਗੇ ਆ, ਪੰਜ ਹੀ ਮਰਲੇ ਆ, ਤਿੰਨਾਂ ਪੁੱਤਾਂ ਨੇ ਉਹ ਜਗ੍ਹਾ ਜਿਹੜੀ ਹੈਗੀ ਆਪਸ ਵਿੱਚ ਜਿੰਨੀ ਸੀਗੀ ਹਿੱਸਾ ਆਉਂਦਾ ਸੀ ਉਹਨਾਂ ਉਹਨਾਂ ਲੈ ਲਿਆ, ਤੇ ਇੱਕ ਕਮਰੇ ਦੇ ਵਿੱਚ ਆ, ਤੇ ਰਹਿੰਦਾ ਖੁੰਦਾ ਜਿਹੜਾ ਬਿੱਲ ਵੀ ਸਿਰ ਤੇ ਚੜ ਗਿਆ ਤੇ ਕਮਾਈ ਵੀ ਹੈ ਨਹੀਂ। ਇਧਰ ਅੰਕਲ ਜੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਜ਼ਿਮੀਂਦਾਰਾ ਕੰਮ ਕਰਦੇ ਸੀਗੇ ਜੀ ਕਈ ਸਾਲ, ਮਤਲਬ 30-40 ਸਾਲ ਅਸੀਂ ਕੰਮ ਕਰਦੇ ਰਹੇ ਜ਼ਿਮੀਂਦਾਰਾ। ਉਦੋਂ ਬਾਅਦ ਫਿਰ ਇਹਦੀ ਢਿੱਲ ਜ਼ਿਆਦਾ ਸੀ, ਮੈਂ ਪੈਸੇ ਪੂਸੇ ਭਰ ਕੇ 5 ਸਾਲ ਦੁਬਈ ਵੀ ਲਾ ਕੇ ਆਇਆ, ਪਰ ਮੈਥੋਂ ਕੰਧੋਲੀ ਨਹੀਂ ਕੱਢੀ ਗਈ ਗੀ। ਕੰਧੋਲੀ ਵਾਸਤੇ ਨੇਟਾਂ ਲਿਆਂਦੀਆਂ ਗਈਆਂ, ਬਸ ਇਹਦੀ ਬਿਮਾਰੀ ਸੂਤ ਆਈ ਹੈ ਤੇ ਉਹ ਵੀ ਨਹੀਂ ਆਏਗੀ ਠੀਕ।
ਹਲੇ ਵੀ ਠੀਕ
ਹੁਣ ਹਾਂ, ਹੁਣ ਅਸੀਂ ਕਦੇ ਕਦੇ ਦਿਹਾੜੀ ਮਾਮਲਾ ਜਾਂਦੇ ਹਾਂ ਜਾਂ ਕਦੇ ਅਖੰਡ ਪਾਠ ਕਰਨ ਜਾਂਦੇ ਹਾਂ।
ਅੱਛਾ।
ਉਹ ਜਦੋਂ ਸੀਜ਼ਨ ਹੁੰਦਾ ਉਦੋਂ ਜਾਂਦੇ ਹਾਂ, ਤੇ ਜਦੋਂ ਸੀਜ਼ਨ ਨਹੀਂ ਹੁੰਦਾ ਉਦੋਂ ਫਿਰ ਅਸੀਂ ਬੈਠੇ ਰਹਿੰਦੇ।
ਅੰਕਲ, ਫਿਰ ਪਿੰਡ 'ਚ ਉਗਰਾਹੀ ਕਿੰਨੇ ਵਾਰੀ ਕੀਤੀ ਤੁਸੀਂ?
ਪਿੰਡ 'ਚ ਅਸੀਂ ਦੋ ਵਾਰੀ ਕੀਤੀ ਹੈ ਜੀ ਉਗਰਾਹੀ।
ਤੇ ਦੋਨੇ ਵਾਰੀ ਜਿਹੜਾ ਹੈਗਾ ਆਰਾਮ ਵੀ ਨਹੀਂ ਆਇਆ?
ਹਾਂ, ਦੋਨੇ ਵਾਰੀ ਉਗਰਾਹੀ ਕਰਕੇ ਇਹਨਾਂ ਤੇ ਲਾਏ।
ਆਪਰੇਸ਼ਨ ਵਗੈਰਾ ਦਾ ਕੀ ਕਹਿ ਰਹੇ ਆ ਡਾਕਟਰ ਇਹਨਾਂ?
ਆਪਰੇਸ਼ਨ ਕੋਈ ਲਿਖ ਦਿੰਦਾ ਗਾ, ਜਿਹਨੇ ਸਟਾਫ ਨੇ ਕਰਨਾ ਹੁੰਦਾ, ਉਹ ਕਹਿੰਦਾ ਜੀ ਨਹੀਂ ਹੁੰਦੇ, ਵੀ ਐਮਰਜੈਂਸੀ ਮਰੀਜ਼ ਆ ਤੇ ਇਹ ਹੋ ਨਹੀਂ ਸਕਦਾ ਆਪਰੇਸ਼ਨ, ਉਹਨਾਂ ਨੇ ਐਂ ਕਿਹਾ।
ਤੇ ਪੈਸਾ ਕਿੰਨਾ ਕੁ ਮੰਗਦੇ ਪਏ ਹੈਗੇ? ਜਿਵੇਂ ਤੁਸੀਂ ਮੰਨ ਲਓ ਹੁਣ ਜਿਵੇਂ ਰੋਗ ਵੱਡਾ ਏ, ਦਿਲ ਦੇ ਵਿੱਚ ਸੁਰਾਖ ਹੈ ਨਾ, ਕਿੰਨਾ ਕੁ ਕਹਿੰਦੇ ਹੈਗੇ ਆਪਰੇਸ਼ਨ ਵਾਸਤੇ?
ਉਹਦਾ ਉਦੋਂ 80,000 ਰੁਪਇਆ ਕਿਹਾ ਸੀਗਾ ਜੀ।
ਪਿਛਲੀ ਵਾਰ?
ਹਾਂ।
ਪਹਿਲਾਂ।
ਉਹ ਤਾਂ ਬਹੁਤ ਟਾਈਮ ਹੋ ਗਿਆ।
ਉਹ ਆਦੇਸ਼ ਮੈਡੀਕਲ ਅੱਜ ਤੋਂ
ਉਹ ਤਾਂ ਬਹੁਤ ਟਾਈਮ ਹੋ ਗਿਆ ਜੀ, ਜਦੋਂ ਅਸੀਂ ਪਹਿਲਾਂ ਚਾਲੂ ਚਾਲੂ ਸੀ ਉਦੋਂ 80,000 ਮੰਗਿਆ ਸੀ।
ਹੁਣ ਦੀ ਗੱਲ ਕਰਦੇ
ਹੁਣ ਇੰਜਮ ਵਾਲਿਆਂ ਨੇ ਕਿਹਾ ਸੀਗਾ ਵੀ ਘੱਟੋ ਘੱਟ ਤੁਹਾਡਾ 8-9 ਲੱਖ ਰੁਪਈਆ ਲੱਗ ਜੂਗਾ।
ਚਾਹੀਦਾ।
ਤੇ ਪ੍ਰਤੀਤ ਕੋਈ ਨਹੀਂ।
ਕੋਈ ਨਹੀਂ ਹੈ।
ਹਾਂਜੀ।
ਬਸ ਹੁਣ ਸਾਰਾ ਦਿਨ ਐਂ ਝੁਰਦੇ ਰਹਿੰਦੇ ਹੋਵੋਗੇ ਵੀ ਰੋਗ ਦੇ ਲਈ ਇੰਨੇ ਪੈਸੇ ਕਿੱਥੋਂ ਇਕੱਠੇ ਕਰੀਏ, ਪਹਿਲਾਂ ਵੀ ਬਹੁਤ।
ਛੱਤ ਕਿਵੇਂ ਖੜੀ?
ਇੱਕ ਗਠੀਆ ਵੀ ਹੈ ਜੀ ਨਾਲ।
ਅੱਛਾ, ਨਾਲ ਨਾਲ ਗਠੀਆ ਵੀ ਹੋ ਗਿਆ। ਜਿੱਦਾਂ ਸਰਕਾਰ ਦੁਆਰਾ ਇੱਕ ਆਯੁਸ਼ਮਾਨ ਕਾਰਡ ਮਿਲਦਾ, ਜਿਸ ਦੇ ਉੱਤੇ ਗਰੀਬ ਲੋਕ ਆਪਦੀ ਜਿਹੜੀ ਕੋਈ ਰੋਗ ਲੱਗਦਾ, ਬਿਮਾਰੀ ਹੈ, ਕੋਈ ਇਲਾਜ ਕਰਵਾ ਸਕਦੇ, ਉਸ ਕਾਰਡ ਤੇ ਨਹੀਂ ਤੁਸੀਂ ਇਲਾਜ ਕਰਵਾਇਆ?
ਨਹੀਂ ਜੀ, ਉਦੋਂ ਅਸੀਂ ਚੰਡੀਗੜ੍ਹ ਚਲਾਇਆ ਸੀਗਾ ਜੀ ਕਾਰਡ।
ਅੱਛਾ।
ਤੇ ਉਹ ਚੰਡੀਗੜ੍ਹ ਨਾ ਉਹਨਾਂ ਨੇ ਪੈਸੇ ਪੂਸੇ ਵਾਹਵਾ ਕਾਫੀ ਉਹਨਾਂ ਨੇ ਕੱਢ ਕੁੱਢ ਲਏ ਸੀਗੇ।
ਅੱਛਾ।
ਤੇ ਇੱਧਰ ਵੀ ਚੱਲੀ ਜਾਂਦੇ ਸੀਗੇ, ਕਹਿ ਦਿੰਦੇ ਸੀ ਦਵਾਈ ਮੁਫਤ ਦਿੰਦੇ, ਫਲਾਨਾ ਕਰਦੇ ਆ। ਤੇ ਉਹ ਕਾਰਡ ਦੇ ਵਿੱਚੋਂ ਦਵਾਈਆਂ ਬੂਟੀਆਂ ਚੱਲੀਆਂ ਜੀ।
ਅੱਛਾ, ਮਤਲਬ ਕਿ ਉਹ ਕਾਰਡ ਹੁਣ ਖਤਮ ਹੋ ਗਿਆ, ਪਤਾ ਨਹੀਂ ਲੱਗਿਆ।
ਖਤਮ ਹੈ ਜੀ, ਸਾਨੂੰ ਤਾਂ ਪਤਾ ਨਹੀਂਗਾ, ਪਰ ਦਵਾਈ ਉਹਦੇ ਤੇ ਆ ਗਈ ਹੈ। ਤੇ ਪਰ ਸਾਨੂੰ ਇੰਨਾ ਕੁ ਜ਼ਰੂਰ ਪਤਾ ਹੈ ਤੇ ਪਰ ਉਹ ਖਤਮ ਹੀ ਹੈ ਸਮਝ ਲਓ।
ਖਤਮ ਹੀ।
ਜੇ ਹੋਇਆ ਤਾਂ ਉਹਦੇ ਚ ਕੋਈ 10-15 ਹਜ਼ਾਰ ਰੁਪਇਆ ਹੋਊਗਾ, ਨਹੀਂ ਖਤਮ ਹੈ। ਹਾਂਜੀ।
ਮਾਂ, ਹੁਣ ਕੀ ਇਨਸਾਫ ਮੰਗਦੀ ਆ? ਤੇਰੇ ਪੁੱਤ ਬਹੁਤ ਪੰਜਾਬੀ ਹੈਗੇ, ਹੜ੍ਹਾਂ ਦੇ ਵਿੱਚ ਖੜੇ ਆ, ਕੀ ਕਹਿਣਾ ਚਾਹੁੰਦੇ?
ਸਾਰਿਆਂ ਨੂੰ ਇਹੀ ਬੇਨਤੀ ਕਰਦੀ ਵੀ ਮੈਨੂੰ ਥੋੜੀ ਥੋੜੀ ਮਦਦ ਕਰੋ।
ਉਹ ਆਂਟੀ ਦਾ ਬਹੁਤ ਬੁਰਾ ਹਾਲ ਹੈ, ਘਰ ਦੇ ਵਿੱਚ ਅੰਤਾਂ ਦੀ ਗਰੀਬੀ, ਕਮਰਾ ਵੀ ਡਿੱਗ ਗਿਆ। ਇਹਨਾਂ ਨੂੰ ਇਹ ਨਹੀਂ ਸੁੱਝਦਾ ਪਿਆ ਵੀ ਮੈਂ 63,000 ਰੁਪਇਆ ਸਰਕਾਰ ਦਾ ਬਿੱਲ ਭਰਾਂ ਕਿ ਮੈਂ ਆਪਦੀ ਬਿਮਾਰੀ ਦਾ ਇਲਾਜ ਕਰਾਵਾਂ ਕਿ ਮੈਂ ਆਪਦੇ ਸਿਰ ਦੀ ਛੱਤ ਖੜੀ ਕਰਾਂ। ਜਿਹੜਾ ਇੱਕੋ ਹੀ ਕਮਰਾ ਸੀ, ਉਹ ਵੀ ਇਹਨਾਂ ਦਾ ਡਿੱਗ ਗਿਆ, ਥਾਂ ਵੀ ਹੈ ਨਹੀਂ। ਚਲੋ ਕੋਈ ਨਾ ਆਂਟੀ, ਤੁਸੀਂ ਰੋਵੋ ਨਾ। ਸੋ ਮੈਂ ਆਪਦੇ ਪੰਜਾਬੀ ਭਰਾਵਾਂ ਨੂੰ, NRI ਵੀਰਾਂ ਨੂੰ, ਜਿੰਨੀਆਂ ਵੀ ਸੰਸਥਾਵਾਂ ਨੇ ਸਾਡੇ ਪਿੰਡ ਇੱਥੋਂ ਦੇ ਬਰਗਾੜੀ ਦੀ ਪੰਚਾਇਤ ਨੂੰ ਮੈਂ ਇਹੀ ਅਪੀਲ ਕਰ ਸਕਦੀ ਹਾਂ ਕਿ ਇਹੋ ਜਿਹੇ ਗਰੀਬਾਂ ਦੀ ਜ਼ਰੂਰ ਮਦਦ ਕਰਿਆ ਕਰੋ, ਜਿਹੜੇ ਐਡੀ ਐਡੀ ਬਿਮਾਰੀ ਨਾਲ ਜੂਝਦੇ ਪਏ ਨੇ, ਗਰੀਬ ਪਰਿਵਾਰ ਨੇ। ਕਿਸੇ ਦਾ ਜੀ ਨਹੀਂ ਕਰਦਾ ਕਿ ਅਸੀਂ ਕਿਸੇ ਦੇ ਮੂਹਰੇ ਹੱਥ ਅੱਡੀਏ, ਪਰ ਕਿਤੇ ਨਾ ਕਿਤੇ ਜਿਹੜਾ ਹੈਗਾ ਏ ਮਜਬੂਰੀ ਕਾਰਨ, ਗਰੀਬੀ ਕਾਰਨ ਆਪਦੇ ਭੈਣ ਭਰਾਵਾਂ ਦੇ ਮੂਹਰੇ ਇਹਨਾਂ ਨੂੰ ਹੱਥ ਅੱਡਣਾ ਪੈਂਦਾ। ਤੇ ਲੋਕ ਵੀ ਜਿਹੜੇ ਹੈਗੇ ਆ, ਭਰਾ ਬਹੁਤ ਹੈਗੇ ਜਿਹੜੇ NRI ਵੀਰ ਹੈਗੇ ਆ, ਪੰਜਾਬੀ ਵੀਰ ਹੈਗੇ ਆ, ਜਿਹੜੇ ਇਹੋ ਜਿਹੇ ਗਰੀਬ ਭਰਾਵਾਂ ਦੀ ਬਾਂਹ ਫੜਦੇ ਨੇ, ਤਾਂ ਜ਼ਰੂਰ ਆਪਦੀ ਕਮਾਈ ਦੇ ਵਿੱਚੋਂ ਇਹੋ ਜਿਹੇ ਗਰੀਬ ਪਰਿਵਾਰਾਂ ਲਈ ਦਸਵੰਧ ਜ਼ਰੂਰ ਕੱਢਿਆ ਕਰੋ ਜੀ। ਕਿਵੇਂ ਦੇਖਦੇ ਹੋ ਵੀਡੀਓ? ਵੀਡੀਓ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਖਾਤਾ ਨੰਬਰ, ਸਪੈਸ਼ਲ ਇਹਨਾਂ ਦਾ ਨੰਬਰ ਜਿਹੜਾ ਹੈਗਾ ਪਾਇਆ ਜਾਊਗਾ, ਸਿਰਫ ਪਰਿਵਾਰ ਦਾ ਹੀ ਨੰਬਰ ਪਾਇਆ ਜਾਊਗਾ, ਇਸ ਦੇ ਵਿੱਚ ਕਿਸੇ ਚੈਨਲ ਵਾਲੇ ਦਾ ਕੋਈ ਨੰਬਰ ਨਹੀਂ ਪਾਇਆ ਜਾਊਗਾ। ਤਾਂ ਤੁਸੀਂ ਸਿੱਧਾ ਇਹਨਾਂ ਦੇ ਖਾਤੇ ਵਿੱਚ ਵੀ ਜਿਹੜਾ ਹੈਗਾ ਆਪਦਾ ਦਸਵੰਧ ਪਾ ਸਕਦੇ ਹੋ ਤੇ ਜਿਹੜਾ ਨੰਬਰ ਹੈਗਾ ਕੰਟੈਕਟ ਕਰਕੇ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ ਤੇ ਇਹਨਾਂ ਦੇ ਬਾਰੇ ਪਿੰਡ ਦੇ ਵਿੱਚੋਂ ਪਤਾ ਵੀ ਕਰ ਸਕਦੇ ਹੋ, ਕਿਉਂਕਿ ਹਾਲਾਤ ਅਸੀਂ ਇਸ ਵਕਤ ਇਸ ਘਰੇ ਖੜੇ ਹੋਏ ਹਾਂ ਤਾਂ ਬਿਲਕੁਲ ਤਰਸਯੋਗ ਹਾਲਾਤ ਨੇ। ਸੋ ਵੀਡੀਓ ਦੇ ਨਾਲ ਜੁੜੇ ਰਹੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ। ਅਕਾਲੀ ਦਲ ਪਾਰਟੀ ਤੋਂ ਐਕਸ ਸਰਪੰਚ ਪਾਲੀ ਢਿੱਲੋਂ ਬਰਗਾੜੀ ਇੱਥੇ ਖੜੇ ਨੇ, ਗੱਲਬਾਤ ਕਰਦੇ ਹਾਂ ਪਰਿਵਾਰ ਦੇ ਪ੍ਰਤੀ। ਪਰਿਵਾਰ ਦੇ ਵਿੱਚ ਸਰ ਜਿਵੇਂ ਇੰਨੀ ਅੰਤਾਂ ਦੀ ਗਰੀਬੀ, ਕਹਿੰਦੇ ਮਜ਼ਦੂਰਾਂ ਵਾਸਤੇ, ਗਰੀਬ ਭਾਈਚਾਰੇ ਵਾਸਤੇ ਕਹਿੰਦੇ ਬਿੱਲ ਵੀ ਸਰਕਾਰ ਨੇ ਮਾਫ ਕੀਤੇ ਸੀ, ਪਰ ਜੇ ਗੱਲ ਕਰੀਏ 63,000 ਰੁਪਇਆ ਬਿੱਲ ਆ ਗਿਆ ਇਹਨਾਂ ਨੂੰ। ਤੇ ਜੇ ਬਿਮਾਰੀ ਦੀ ਗੱਲ ਕਰੀਏ ਤਾਂ ਬਿਮਾਰੀ ਵੀ ਬਹੁਤ ਵੱਡੀ ਹੈ, ਕਹਿੰਦੇ 8-10 ਸਾਲ ਹੋ ਗਏ ਇਸੇ ਬਿਮਾਰੀ ਨਾਲ ਜੂਝਦਿਆਂ ਨੂੰ, ਪਰ ਹਲੇ ਤੱਕ ਕੋਈ ਰਾਹ ਨਹੀਂ ਮਿਲਿਆ।
ਇਹ ਬਹੁਤ ਹੀ ਗਰੀਬ ਪਰਿਵਾਰ ਆ ਜੀ, ਬੜੇ ਚਿਰ ਤੋਂ ਇਹ ਬਿਮਾਰੀ ਨਾਲ ਜੂਝ ਰਹੀ ਆ। ਬੱਚੇ ਦੇ ਇਹਨਾਂ ਨੂੰ ਅਲੱਗ ਹੋ ਗਏ ਨੇ। ਇਹਨਾਂ ਕੋਲੇ ਇੱਕੋ ਹੀ ਕਮਰਾ ਸੀਗਾ। ਮੈਨੂੰ ਬੜੇ ਵਾਰੀ ਇਹਨਾਂ ਨੇ ਕਿਹਾ, ਮੈਥੋਂ ਬੜੇ ਵਾਰੀ ਮੈਂ ਪੈਸੇ ਵੀ ਦਿੱਤੇ ਇਹਨਾਂ ਦੇ ਇਲਾਜ ਵਾਸਤੇ ਕਰਵਾਉਣ ਵਾਸਤੇ, ਪਰ ਇਹ ਅੰਤਾਂ ਦੇ ਗਰੀਬ ਹੋਣ ਕਰਕੇ ਨਾ ਤਾਂ ਇਲਾਜ ਕਰਾ ਸਕਦੇ ਆ ਇਹ। PGI ਵੀ ਗਏ, ਏਮਜ਼ ਵੀ ਗਏ, ਇਹਨਾਂ ਤੋਂ ਕਾਫੀ ਪੈਸੇ ਦੀ ਘੱਟ ਤੋਂ ਘੱਟ 6-6, 7-7 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਆ, ਜੋ ਕਿ ਇਹਨਾਂ ਦੀ ਪਹੁੰਚ ਤੋਂ ਬਾਹਰ ਆ। ਹਰ ਇੱਕ ਬੰਦਾ ਇੰਨਾ ਕੋਈ ਪੈਸਾ ਦੇ ਵੀ ਨਹੀਂ ਸਕਦਾ। ਇਹਨਾਂ ਦੇ ਹਸਬੈਂਡ ਨੇ, ਉਹ ਦਿਹਾੜੀ ਕਰਦੇ ਨੇ, ਉਹ ਵੀ ਕਾਫੀ ਵੱਡੀ ਉਮਰ ਦੇ ਨੇ, ਗੋਡੇ ਦੁਖਦੇ ਆ ਉਹਨਾਂ ਦੇ। ਉਹ ਦਿਹਾੜੀ ਕੋਈ ਬੰਦਾ ਗੱਭਰੂ ਮੁੰਡੇ ਨੂੰ ਲੈ ਜਾਂਦਾ, ਬਜ਼ੁਰਗ ਨੂੰ ਕੋਈ ਲੈ ਕੇ ਨਹੀਂ ਜਾਂਦਾ। ਹਾਲਾਤ ਇਹਨਾਂ ਦੇ ਬਹੁਤ ਤਰਸਯੋਗ ਆ ਗਏ। ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈਗਾ, ਮਾਲੀ ਨੁਕਸਾਨ ਇਹਨਾਂ ਦਾ ਹੋ ਗਿਆ ਬਹੁਤ ਜ਼ਿਆਦਾ।
ਮਕਾਨ ਡਿੱਗ ਪਿਆ। ਹੁਣ ਇਹ ਭੋਰਾ ਛੱਪਰ ਥੱਲੇ ਬੈਠ ਕੇ ਟਾਈਮ ਪਾਸ ਕਰਦੇ ਆ। ਬਿਜਲੀ ਦਾ ਬਿੱਲ ਇਹਨਾਂ ਨੂੰ ਇੰਨਾ, ਮੇਰਾ ਖਿਆਲ ਇਹਨਾਂ ਕਿਸੇ ਫੈਕਟਰੀ ਨੂੰ ਵੀ ਨਹੀਂ ਆਉਂਦਾ। 63,000 ਰੁਪਈਆ ਬਿੱਲ ਇਹਨਾਂ ਨੂੰ ਆਇਆ ਹੈਗਾ। ਹਾਲਾਂਕਿ ਇਹਨਾਂ ਨੂੰ ਪਤਾ ਨਹੀਂ ਵੀ ਇੰਨਾ ਬਿੱਲ ਆਇਆ ਕਿੱਥੋਂ, ਜੋੜ ਹੀ ਨਹੀਂ ਸਕਦਾ ਬਿੱਲ। ਇਸ ਕਰਕੇ ਇਹਨਾਂ ਨੂੰ ਮੈਂ ਸਰਕਾਰ ਨੂੰ ਵੀ ਕਹਿਣਾ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦੇ ਹਸਪਤਾਲਾਂ 'ਚ ਵੀ, ਪ੍ਰਸ਼ਾਸਨ ਨੂੰ ਵੀ ਅਸੀਂ ਕਹਿੰਦੇ ਆ ਵੀ ਇਹਨਾਂ ਦੀ ਦੱਬ ਕੇ ਮਦਦ ਕੀਤੀ, ਇਹਨਾਂ ਦੇ ਹਾਲਾਤ ਆ ਕੇ ਦੇਖੇ ਜਾਣ। ਹਾਲਾਤ ਬਹੁਤ ਇਹਨਾਂ ਦੇ ਮਾੜੇ।
ਜੀ, ਜਿਵੇਂ ਇਹਨਾਂ ਇਦਾਂ ਦੇ ਮਰੀਜ਼ ਹੈ, ਬਿਮਾਰੀ ਨਾਲ ਜੂਝ ਰਹੇ ਆ, ਖੁਰਾਕ ਦੀ ਵੀ ਲੋੜ ਹੈਗੀ ਇਸ ਵਕਤ ਇਹਨਾਂ ਨੂੰ, ਹਨਾ? ਤੇ ਕੋਈ ਕੰਮ ਵੀ ਨਹੀਂ ਮਿਲਦਾ ਪਿਆ, ਕੀ ਲੱਗਦਾ ਹੈਗਾ?
ਇਹਨੂੰ ਖੁਰਾਕ ਦੀ ਬਹੁਤ ਜ਼ਿਆਦਾ ਲੋੜ ਆ ਜੀ। ਡਾਕਟਰ ਇਹਨਾਂ ਨੂੰ ਹੈਲਪ ਕੋਈ ਕਰ ਨਹੀਂ ਰਿਹਾਗਾ। ਜਿਹੜੇ ਹਸਪੀਟਲ 'ਚ ਜਾਂਦਾ ਹੈ, ਕਈ ਵਾਰੀ ਇਹਨਾਂ ਨੂੰ ਅਸੀਂ ਪੈਸੇ ਇਕੱਠੇ ਕਰਕੇ ਦਿੱਤੇ ਆ, ਪਿੰਡ 'ਚੋਂ ਵੀ ਦੋ ਤਿੰਨ ਵਾਰੀ ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਦਿੱਤੇ ਆ ਵਿਚਾਰਿਆਂ ਨੇ। ਆਖਰ ਫਿਰ ਬਿਮਾਰੀ ਬਹੁਤ ਵੱਡੀ, ਪੈਸਾ ਬਹੁਤ ਲੱਗਦਾ, ਇੰਨਾ ਇਲਾਜ ਇਕੱਲੇ ਕਰਾ ਨਹੀਂ ਸਕਦੇ ਇਹ। ਇਹਨਾਂ ਦੀ ਕੋਈ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਇਹਨਾਂ ਦੀ।
ਜੀ ਜੀ ਜੀ। ਸੋ ਸਾਡੇ ਪਿੰਡ ਦੇ ਐਕਸ ਸਰਪੰਚ ਸੀ, ਇਹਨਾਂ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੈ ਤੇ ਲੋਕਾਂ ਨੂੰ ਇਹਨਾਂ ਨੇ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਇਹਨਾਂ ਦੀ ਬਾਂਹ ਫੜੀ ਜਾਵੇ। ਤਾਂ ਇਹਨਾਂ ਨੇ ਵੀ ਜਿਹੜਾ ਹੈਗਾ ਪਿੰਡ ਦੇ ਵਿੱਚ ਪਹਿਲੀ ਵਾਰ, ਪਹਿਲਾਂ ਵੀ ਦੋ ਵਾਰੀ ਇਹਨਾਂ ਦੀ ਮਦਦ ਕੀਤੀ, ਆਪ ਵੀ ਖੁਦ ਇਹਨਾਂ ਨੇ ਪੈਸਾ ਦਿੱਤਾ ਹੋਇਆ, ਪਰ ਬਿਮਾਰੀ ਜਿਹੜੀ ਹੈਗੀ ਆ ਜ਼ਿਆਦਾ ਵੱਡੀ ਹੋਣ ਕਰਕੇ ਹੁਣ ਇਹਨਾਂ ਦਾ ਆਪਰੇਸ਼ਨ ਦੇ ਲਈ ਜਿਹੜਾ ਡਾਕਟਰਾਂ ਨੇ 5-4 ਲੱਖ ਰੁਪਏ ਦੀ ਡਿਮਾਂਡ ਕੀਤੀ ਆ। ਸੋ ਸਾਰਿਆਂ ਨੂੰ ਅਸੀਂ ਇਹੀ ਦੁਬਾਰਾ ਤੋਂ ਫਿਰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਪਰਿਵਾਰ ਦੀ ਜਿਹੜੀ ਹੈਗੀ ਆ ਜ਼ਰੂਰ ਸਹਾਇਤਾ ਕੀਤੀ ਜਾਵੇ। ਧੰਨਵਾਦ।